ਬੱਦਲ ਸੌਣ ਦਾ ਗੜਕੇ, ਮੀਂਹ ਵਰਸੇ ਬਿਜਲੀ ਕੜਕੇ, ਮੀਂਹ ਵਰਸੇ ਬਿਜਲੀ ਕੜਕੇ।
ਜੱਗੇ ਬਾਈ।
ਹਾਂ ਬਾਈ।
ਯਾਰ ਬਾਈ ਬਣ ਕੇ ਜੇ ਬਾਲ ਜੇ ਕੱਟੀ ਯਾਰ, ਮੈਂ ਪਾਸੇ ਜਾਣਾ ਸੀ ਯਾਰ ਬਾਈ ਬਣ ਕੇ, ਯਾਰ ਮੀਂਹ ਨੇ ਖਣਿਆ ਤੇ ਯਾਰ ਹੋਰ ਕੋਈ ਕਰਤਾ ਮੀਂਹ ਨੇ।
ਆ ਤੂੰ ਅੱਜ ਕਿੱਧਰ ਦੀ ਖਿੱਚ ਲਈ ਬ- ਮੀਂਹ ਪੈਂਦੇ ਜਾ।
ਓਏ ਪਾਸੇ ਜਾ ਕੇ ਆਉਣਾ ਯਾਰ ਮੈਂ।
ਕੰਮ ਕਰ ਯਾਰ, ਅੱਜ ਮੀਂਹ ਦਾ ਪੈਣਾ, ਠੰਡ ਜੀ ਹੈ, ਆਲੂ ਪਕੌੜੇ ਲਿਆ ਮੈਂ।
ਆਲੂ ਪਕੌੜੇ?
ਹਾਂ।
ਆਲੂ ਪਕੌੜੇ?
ਹਾਂ।
ਮੈਂ ਲਿਆਉਣਾ ਫਿਰ, ਮੈਂ ਠੰਡ ਜੀ ਉਤਰ ਜੂਗੀ, ਮੇਰੇ ਤਾਂ ਆਪ ਠੰਡ ਚੜੀ ਪਿਆ। ਖੋਲ ਜੱਗੇ ਕੱਪੜਾ ਜਾ।
ਚੱਲ।
ਆ ਗਿਆ ਮੈਂ ਤਾਂ ਜੱਗਾ, ਹੋਰ ਨੂੰ ਮੈਂ ਕਿਸੇ ਨੂੰ ਬਿਠਾਈ ਬਾਈ ਬਣ ਕੇ।
ਓ। ਹੈਲੋ ਬਾਈ, ਦੋ ਕੁ ਮਿੰਟ ਤੱਕ ਆਈ ਯਾਰ।
ਓਏ ਆ ਜਾ, ਕਿੱਧਰ ਤੂੰ ਗੱਲਾਂ ਕਰੀ ਜਾਂਦਾ, ਗਾਲਾਂ ਦਾ ਖਾਲਾ।
ਆ ਗਿਆ, ਆ ਗਿਆ, ਆ ਗਿਆ।
ਤੂੰ ਵੀ ਐਂ ਨਹੀਂ ਜਮਾ, ਆ ਜਾ ਲੈ ਫੜ।
ਆ ਪਾ ਕੇ ਪਲੇਟ ਚ ਯਾਰ, ਗਰਮ ਗਰਮ
ਪਲੇਟ ਕਿੱਥੇ ਆ? ਇੱਧਰ ਆ ਜਾ ਨੀ ਚੱਕ।
ਓਏ ਆ ਕੀ ਓਏ, ਆਖਿਆ ਤੈਨੂੰ ਆਲੂ ਪਕੌੜੇ ਦੀ।
ਆਲੂ ਪਕੌੜੇ? ਆਲੂ ਪਕੌੜੇ ਨੇ ਹੋਰ ਕੀ ਤੈਨੂੰ ਇਹ ਸੁਣ ਸੁਣਾ ਨਹੀਂ ਰਹਿ ਗਿਆ, ਦੇਖ ਤਾਂ ਲੈ।
ਇਹਦਾ ਕੰਜਰ ਦਾ ਸਬਜ਼ੀ ਵਾਲੇ ਨੇ ਖਾਣ ਵਾਲੇ ਆਖਿਆ ਦੀ।
ਓਏ ਬਾਈ।